ਇੱਕ ਔਰਤ ਜਿਸ ਦਾ ਬੇਟਾ ਕੋਚਿੰਗ ਸੈਂਟਰ ਤੋਂ ਟਾਈਮ ਨਾਲ ਘਰ ਨਹੀਂ ਆਉਂਦਾ ਹੈ ਅਤੇ ਪਰੇਸ਼ਾਨ ਹੋ ਕੇ ਉਹ ਇੱਧਰ ਉੱਧਰ ਘੁੰਮ ਰਹੀ ਹੁੰਦੀ ਹੈ ਅਤੇ ਅਚਾਨਕ ਉਸ ਦੀ ਨਤ ਨਜ਼ਰ ਘਰ ਦੀ ਬਾਲਕੋਨੀ ਦੇ ਵਿੱਚ ਪਏ ਇੱਕ ਲੈਟਰ 'ਤੇ ਜਾਂਦੀ ਹੈ ਅਤੇ ਜਦ ਉਹ ਉਸ ਲੈਟਰ ਨੂੰ ਪੜ੍ਹਦੀ ਹੈ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡਾ ਬੇਟਾ ਕਿਡਨੈਪ ਹੋ ਚੁੱਕਾ ਹੈ, ਅਗਰ ਤੁਸੀਂ ਉਸ ਦੀ ਸਲਾਮਤੀ ਚਾਹੁੰਦੇ ਹੋ ਤਾਂ ਤੀਹ ਲੱਖ ਦਾ ਅਰੇਂਜਮੈਂਟ ਕਰ ਲਵੋ। ਅਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਇਸ ਗੱਲ ਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਜਾਂਦੀ ਹੈ। ਪੁਲਿਸ ਅਤੇ ਘਰ ਵਾਲਿਆਂ ਦੀ ਮੁਸਤੈਦੀ ਦੇ ਨਾਲ ਕਿਡਨੈਪਰਾਂ ਦਾ ਪਤਾ ਲੱਗ ਜਾਂਦਾ ਹੈ ਅਤੇ ਜਦ ਇਸ ਚੀਜ਼ ਦਾ ਖੁਲਾਸਾ ਹੁੰਦਾ ਹੈ ਅਤੇ ਜਿਸ ਕਿਡਨੈਪਰ ਦਾ ਨਾਮ ਆਉਂਦਾ ਹੈ, ਇਸ ਨੂੰ ਸੁਣ ਕੇ ਘਰ ਵਾਲੇ ਹੈਰਾਨ ਹੋ ਜਾਂਦੇ ਹਨ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਕਾਨਪੁਰ ਦੇ ਇਲਾਕੇ ਦੀ ਘਟਨਾ ਹੈ। ਤੀਹ ਅਕਤੂਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਸਾਢੇ ਸੱਤ ਵਜੇ Kushagra, ਜਿਸ ਦੀ ਉਮਰ ਲਗਭਗ ਸੋਲਾਂ ਸਤਾਰਾਂ ਸਾਲ ਦੀ ਹੁੰਦੀ ਹੈ ਅਤੇ ਉਹ ਦਸਵੀਂ ਕਲਾਸ ਦਾ ਵਿਦਿਆਰਥੀ ਹੁੰਦਾ ਹੈ ਅਤੇ ਆਪਣੀ ਟਿਊਸ਼ਨ ਸੈਂਟਰ ਗਿਆ ਹੁੰਦਾ ਹੈ ਅਤੇ ਕਾਫੀ ਟਾਈਮ ਨਿਕਲ ਜਾਂਦਾ ਹੈ। ਜਦ ਉਹ ਘਰ ਨਹੀਂ ਪਹੁੰਚਦਾ ਤਾਂ ਉਸ ਦੀ ਮਾਂ ਬਹੁਤ ਪਰੇਸ਼ਾਨ ਹੁੰਦੀ ਹੈ ਅਤੇ ਤੰਗ ਪਰੇਸ਼ਾਨ ਹੋ ਕੇ ਉਸ ਦੀ ਮਾਂ ਉਸਦੇ ਪਿਤਾ, ਜੋ ਕਿ ਜਿਨ੍ਹਾਂ ਦਾ ਨਾਮ ਮਨੀਸ਼ ਕਨੋੜੀਆ ਹੁੰਦਾ ਹੈ, ਕੋਲ ਕਰਦੀ ਹੈ ਕਿ ਬੇਟਾ ਅਜੇ ਤੱਕ ਘਰ ਨਹੀਂ ਆਇਆ ਅਤੇ ਤੁਸੀਂ ਕੁਛ ਪਤਾ ਕਰੋ। ਅਤੇ ਉਸ ਉਹ ਉਸ ਉਸਦੀ ਵਾਈਫ ਨੂੰ ਕਹਿੰਦਾ ਹੈ ਕਿ ਤੂੰ ਪਰੇਸ਼ਾਨ ਨਾ ਹੋ, ਥੋੜ੍ਹੀ ਟਾਈਮ ਟਾਈਮ ਤੱਕ ਉਹ ਘਰ ਵਾਪਿਸ ਆ ਜਾਏਗਾ। ਕਾਫੀ ਟਾਈਮ ਨਿਕਲਦਾ ਹੈ ਅਤੇ ਉਸਦੀ ਮਾਂ ਉਸਦੇ ਕੋਚਿੰਗ ਸੈਂਟਰ ਦੇ ਵਿੱਚ ਕੋਲ ਕਰਦੀ ਹੈ ਅਤੇ ਕੋਲ ਕਰਕੇ ਉਸਨੂੰ ਪਤਾ ਲੱਗਦਾ ਹੈ ਕਿ ਤੁਹਾਡਾ ਬੇਟਾ ਤਾਂ ਕਲਾਸ ਲਗਾ ਕੇ ਟਾਈਮ ਨਾਲ ਚਲਾ ਗਿਆ ਸੀ। ਅਤੇ ਇਸ ਤੋਂ ਬਾਅਦ ਉਹ ਹੋਰ ਜ਼ਿਆਦਾ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਂਦੀ ਹੈ ਅਤੇ ਇੱਧਰ ਉੱਧਰ ਘੁੰਮਣ ਲੱਗਦੀ ਹੈ ਅਤੇ ਅਚਾਨਕ ਬਾਲਕੋਨੀ ਦੇ ਵਿੱਚ ਪਏ ਇੱਕ ਲੈਟਰ 'ਤੇ ਉਸਦੀ ਨਜ਼ਰ ਜਾਂਦੀ ਹੈ। ਇੱਕ ਕਾਗਜ਼ ਦੇ ਵਿੱਚ ਇੱਕ ਲੈਟਰ ਹੁੰਦਾ ਜਿਸ 'ਤੇ ਉਸਦੀ ਨਜ਼ਰ ਜਾਂਦੀ ਹੈ ਅਤੇ ਜਦ ਉਹ ਉਸਨੂੰ ਖੋਲ੍ਹ ਕੇ ਦੇਖਦੀ ਹੈ ਤਾਂ ਉਸਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਜਾਂਦੀ ਹੈ ਅਤੇ ਉਸ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡਾ ਬੇਟਾ Kushagra, ਜੋ ਕਿ ਕਿਡਨੈਪ ਹੋ ਚੁੱਕਾ ਹੈ, ਅਗਰ ਤੁਸੀਂ ਉਸਦੀ ਸਲਾਮਤੀ ਚਾਹੁੰਦੇ ਹੋ ਤਾਂ ਤੀਹ ਲੱਖ ਰੁਪਏ ਦਾ ਅਰੇਂਜਮੈਂਟ ਕਰ ਲਓ। ਅਸੀਂ ਤੁਹਾਨੂੰ ਦੋ ਦਿਨ ਦਾ ਟਾਈਮ ਦੇਵਾਂਗੇ, ਤੁਸੀਂ ਇੰਨੇ ਟਾਈਮ ਦੇ ਵਿੱਚ ਪੈਸਿਆਂ ਦਾ ਅਰੇਂਜਮੈਂਟ ਕਰ ਲਓ। ਅੱਲਾ ਚਾਹੇਗਾ ਤਾਂ ਸਭ ਕੁਝ ਠੀਕ ਹੋਏਗਾ। ਅਸੀਂ ਤੁਹਾਡਾ ਤਿਉਹਾਰ ਖਰਾਬ ਨਹੀਂ ਕਰਨਾ ਚਾਹੁੰਦੇ ਅਤੇ ਅਗਰ ਤੁਸੀਂ ਇਸ ਗੱਲ ਦੀ ਖਬਰ ਆਪਣੇ ਆਸ ਪੜੋਸ, ਆਪਣੇ ਰਿਸ਼ਤੇਦਾਰਾਂ ਨੂੰ ਦਿੱਤੀ ਤਾਂ ਤੁਹਾਡੇ ਲਈ ਚੰਗਾ ਨਹੀਂ ਹੋਏਗਾ। ਨਾ ਹੀ ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਹੈ। ਅਤੇ ਜਦ ਤੁਹਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਤਾਂ ਤੁਸੀਂ ਆਪਣੇ ਘਰ ਦੇ ਬਾਹਰ ਇੱਕ ਧਾਰਮਿਕ ਝੰਡੀ ਲਗਾ ਦਿਓ ਅਤੇ ਅਸੀਂ ਸਮਝ ਜਾਵਾਂਗੇ ਅਤੇ ਅਸੀਂ ਤੁਹਾਨੂੰ ਕੋਲ ਕਰ ਦੇਵਾਂਗੇ। ਅਤੇ ਅਗਰ ਜਦੋਂ ਤੁਹਾਡੇ ਕੋਲ ਪੈਸੇ ਹੋ ਜਾਣਗੇ ਤਾਂ ਉਸ ਦਿਨ ਆਪਾਂ ਕੋਲ ਕਰਾਂਗੇ ਅਤੇ ਤੁਸੀਂ ਰਾਤ ਲਗਭਗ ਦੋ ਵਜੇ ਦੇ ਕਰੀਬ ਕੋਕਾ ਕੋਲਾ ਚੌਂਕ ਦੇ ਨਜ਼ਦੀਕ ਆ ਕੇ ਸਾਨੂੰ ਪੈਸੇ ਫੜਾ ਦਿਓ। ਉਸ ਦੇ ਇੱਕ ਘੰਟੇ ਦੇ ਅੰਦਰ ਅੰਦਰ ਤੁਹਾਡਾ ਬੇਟਾ ਤੁਹਾਡੇ ਘਰ ਸਹੀ ਸਲਾਮਤ ਪਹੁੰਚ ਜਾਏਗਾ। ਉਹ ਇਸ ਲੈਟਰ ਦੇ ਵਿੱਚ ਦੋ ਸ਼ਬਦਾਂ ਦਾ, ਹਿੰਦੂ ਅਤੇ ਮੁਸਲਮਾਨ ਧਾਰਮਿਕ ਸ਼ਬਦਾਂ ਦਾ ਇਸਤੇਮਾਲ ਕਰਦੇ ਹਨ ਕਿ ਤਾਂ ਕਿ ਪੁਲਿਸ ਦੀ ਜਾਂਚ ਨੂੰ ਭੜਕਾਇਆ ਜਾ ਸਕੇ। ਇਸ ਤੋਂ ਬਾਅਦ ਉਸ ਦੀ ਫੈਮਿਲੀ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੀ ਹੈ।
ਪੁਲਿਸ ਉਸ ਨੂੰ ਲੱਭਣ ਲਈ ਕਾਰਵਾਈ ਆਪਣੀ ਆਰੰਭ ਕਰ ਦਿੰਦੀ ਹੈ ਅਤੇ ਇਸ ਲੈਟਰ ਦੇ ਵਿੱਚ ਇੱਕ ਲਖਨਊ ਵਾਲੀ ਫੈਮਿਲੀ ਦਾ ਵੀ ਜ਼ਿਕਰ ਕੀਤਾ ਗਿਆ ਸੀ, ਜਿਸ ਤੋਂ ਇਸ ਚੀਜ਼ ਦਾ ਅੰਦਾਜ਼ਾ ਲਗਾ ਰਿਹਾ ਸੀ ਕਿ ਜੋ ਕਿਡਨੈਪਰ ਹੈ ਕੋਈ ਉਹ ਨਜ਼ਦੀਕੀ ਹੀ ਹੈ। ਅਤੇ ਇਸ ਤੋਂ ਬਾਅਦ ਜਦ ਉਸਦੇ ਘਰ ਵਾਲੇ ਅਤੇ ਪੁਲਿਸ ਵਾਲੇ ਗੇਟ 'ਤੇ ਜੋ ਸਿਕਿਉਰਿਟੀ ਗਾਰਡ ਹੁੰਦਾ ਹੈ ਉਸ ਤੋਂ ਪੁੱਛਗਿੱਛ ਕਰਦੇ ਹਨ ਅਤੇ ਸਿਕਿਉਰਿਟੀ ਗਾਰਡ ਦੱਸਦਾ ਹੈ ਕਿ ਮੈਡਮ, ਇੱਕ ਸਕੂਟੀ 'ਤੇ ਇੱਕ ਆਦਮੀ ਆਇਆ ਸੀ ਜਿਸ ਨੇ ਆਪਣਾ ਫੇਸ ਢੱਕਿਆ ਹੋਇਆ ਸੀ ਅਤੇ ਸਿਰ 'ਤੇ ਹੈਲਮਟ ਪਾਇਆ ਹੋਇਆ ਸੀ ਅਤੇ ਉਹ ਮੇਰੇ ਕੋਲ ਆਇਆ ਸੀ ਅਤੇ ਉਹ ਕਹਿ ਰਿਹਾ ਸੀ ਕਿ ਤੁਸੀਂ ਇਹ ਲੈਟਰ ਨੂੰ ਮਨੀਸ਼ ਕਨੇਡੀਆ ਤੱਕ ਪਹੁੰਚਾ ਦਿਓ, ਅਤੇ ਉਸ ਸਿਕਿਉਰਿਟੀ ਗਾਰਡ ਨੇ ਮਨ੍ਹਾ ਕਰ ਦਿੱਤਾ ਸੀ ਕਿ ਤੁਸੀਂ ਖੁਦ ਦੇ ਦਿਓ। ਜਦੋਂ ਉਸ ਉਹ ਆਦਮੀ ਉਸਦੇ ਘਰ ਲੈਟਰ ਸੁੱਟਣ ਗਿਆ ਸੀ ਅਤੇ ਉਸ ਸਿਕਿਉਰਿਟੀ ਗਾਰਡ ਨੇ ਦੇਖਿਆ ਸੀ ਕਿ ਉਸ ਦੀ ਸਕੂਟੀ ਦਾ ਜੋ ਫਰੰਟ ਨੰਬਰ ਸੀ ਉਹ ਰੰਗ ਦੇ ਨਾਲ ਢੱਕਿਆ ਹੋਇਆ ਸੀ ਅਤੇ ਪਿਛਲਾ ਨੰਬਰ ਵੀ ਕਿਸੇ ਕੱਪੜੇ ਨਾਲ ਬੰਨ੍ਹਿਆ ਸੀ, ਪਰ ਉਸਨੇ ਹੁਸ਼ਿਆਰੀ ਕੀਤੀ ਅਤੇ ਉਸਦੇ ਪਿਛਲੇ ਨੰਬਰ ਦੀ ਫੋਟੋ ਖਿੱਚ ਲਈ ਸੀ ਅਤੇ ਇਸ ਤੋਂ ਬਾਅਦ ਇਸ ਚੀਜ਼ ਦਾ ਇਤਲਾਹ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ। ਅਤੇ ਜੋ ਇਹ ਨੰਬਰ ਹੁੰਦਾ ਹੈ, ਜਿਸ ਇਸ ਦੀ ਡਿਟੇਲ ਕੱਢੀ ਜਾਂਦੀ ਹੈ ਅਤੇ ਇਸ ਤੋਂ ਪਤਾ ਲੱਗਦਾ ਹੈ ਕਿ ਉਹ ਜੋ ਸਕੂਟੀ ਦਾ ਨੰਬਰ ਸੀ ਉਹ ruchita ਦਾ ਨੰਬਰ ਸੀ, ਜੋ ਕਿ ਉਹਨਾਂ ਦੇ ਕਰੀਬੀ ਸੀ, ਉਹਨਾਂ ਦੇ ਘਰ Kushagra ਨੂੰ ਆ ਕੇ ਟਿਊਸ਼ਨ ਪੜ੍ਹਦੀ ਸੀ। ਜਦ ਇਸ ਚੀਜ਼ ਦੀ ਖਬਰ ਉਹਨਾਂ ਦੇ ਘਰਦਿਆਂ ਨੂੰ ਲੱਗਦੀ ਹੈ ਤਾਂ ਉਹ ਬੜੇ ਹੈਰਾਨ ਹੁੰਦੇ ਹਨ ਅਤੇ ਉਹਨਾਂ ਦਾ ਸ਼ੱਕ ਸਿੱਧਾ ruchita 'ਤੇ ਜਾਂਦਾ ਹੈ ਅਤੇ ruchita ਵਾਰ-ਵਾਰ ਉਹਨਾਂ ਨੂੰ ਕੋਲ ਕਰਕੇ Kushagra ਦਾ ਪਤਾ ਕਰਨ ਦੀ ਵੀ ਕੋਸ਼ਿਸ਼ ਕਰ ਰਹੀ ਸੀ ਅਤੇ ਇਸ ਲਈ ਪੁਲਿਸ ਨਹੀਂ ਚਾਹੁੰਦੀ ਸੀ ਕਿ ਕੋਈ ਵੀ ਖਬਰ ਲੀਕ ਹੋਏ ਅਤੇ ruchita ਤੱਕ ਪਹੁੰਚੇ, ਹੋ ਸਕਦਾ ਹੈ ਕਿ ruchita ਕਿਡਨੈਪਰਾਂ ਨਾਲ ਮਿਲੀ ਨਾ ਹੋਵੇ। ਇਸ ਤੋਂ ਬਾਅਦ Kushagra ਦਾ Kushagra ਦੇ ਪਿਤਾ ਅਤੇ ਉਸਦੇ ਚਾਚਾ ਦੋਨੇ ਦੋਨੇ ruchita ਦੇ ਘਰ ਪਹੁੰਚਦੇ ਹਨ ਅਤੇ ruchita ਤੋਂ ਉਸਦੀ ਸਕੂਟੀ ਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਨ ਅਤੇ ruchita ਦੱਸਦੀ ਹੈ ਕਿ ਉਸਦੀ ਸਕੂਟੀ ਉਸਦੇ ਬੁਆਏਫਰੈਂਡ prabhat ਸ਼ੁਕਲਾ ਦੇ ਕੋਲ ਹੈ, ਜੋ ਕਿ ਓਮ ਨਗਰ ਦੇ ਵਿੱਚ ਰਹਿੰਦਾ ਹੈ। ਅਤੇ ਫਿਰ ਉਹ ruchita 'ਤੇ ਥੋੜ੍ਹਾ ਪ੍ਰੈਸ਼ਰ ਪਾਉਂਦੇ ਹਨ ਅਤੇ ਫਿਰ ਉਹ ਸੋਰੀ ਉਹ ruchita 'ਤੇ ਪ੍ਰੈਸ਼ਰ ਪਾਉਂਦੇ ਹਨ ਅਤੇ ਉਸ ਤੋਂ ਬਾਅਦ ਉਹ prabhat ਦੇ ਘਰੇ ਜਾਂਦੇ ਹਨ ਅਤੇ prabhat ਦੇ ਘਰੇ ਉਸਨੂੰ ਉਹਨਾਂ ਦੀ ਸਕੂਟੀ ਮਿਲ ਜਾਂਦੀ ਹੈ। ਫਿਰ Kushagra ਦਾ ਜੋ ਚਾਚਾ ਹੁੰਦਾ ਹੈ, ਜਿਸ ਦਾ ਨਾਮ ਮਨੀਸ਼ ਕਨੋੜੀਆ ਹੁੰਦਾ ਹੈ, ਅਤੇ ਉਹ Kushagra ਅਤੇ ruchita ਨੂੰ ਕਹਿੰਦਾ ਹੈ ਕਿ ਤੁਸੀਂ ਸੋਰੀ ਉਹ Kushagra Kushagra ਦਾ ਜੋ ਚਾਚਾ ਹੁੰਦਾ ਹੈ ਉਹ prabhat ਨੂੰ ਅਤੇ ruchita ਨੂੰ ਕਹਿੰਦਾ ਹੈ ਕਿ ਤੁਸੀਂ ਸਾਨੂੰ Kushagra ਨੂੰ ਲੱਭਣ ਦੇ ਵਿੱਚ ਮਦਦ ਕਰੋ ਅਤੇ ਬੜੀ ਚਲਾਕੀ ਨਾਲ ਉਹ ਉਹਨਾਂ ਦੋਨਾਂ ਦੋਨਾਂ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਹਨ ਅਤੇ ਪੁਲਿਸ ਜਦ ਉਹਨਾਂ ਦੋਨਾਂ ਨੂੰ ਆਪਣੇ ਕੋਲ ਬੁਲਾਉਂਦੀ ਹੈ ਅਤੇ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲੇ ਤਾਂ prabhat ਕੋਈ ਵੀ ਜਾਣਕਾਰੀ ਨਹੀਂ ਦਿੰਦਾ, ਲੇਕਿਨ ਜਦ ruchita ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਥੋੜ੍ਹੀ ਸਖਤੀ ਵਰਤੀ ਜਾਂਦੀ ਹੈ ਅਤੇ ਉਹ ਸਾਰੇ ਖੁਲਾਸੇ ਕਰ ਦਿੰਦੀ ਹੈ, ਉਹ ਹੈਰਾਨੀਜਨਕ ਖੁਲਾਸੇ ਹੁੰਦੇ ਹਨ ਅਤੇ ਉਸ ਤੋਂ ਬਾਅਦ ਤਾਂ prabhat ਵੀ ਤੋਤੇ ਵਾਂਗ ਬੋਲਣਾ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਦੱਸਦੇ ਹਨ ਕਿ ਜੋ ਕਿ ruchita ਹੈ ਉਹ ਕਾਨਪੁਰ ਦੇ ਵਿੱਚ ਰਹਿੰਦੀ ਸੀ ਅਤੇ ਉਸਦੇ ਮਾਂ ਪਿਓ ਨਹੀਂ ਸਨ ਅਤੇ ਉਹ ਦੋਨੋਂ ਆਪਸ ਵਿੱਚ ruchita ਅਤੇ prabhat ਆਪਸ ਵਿੱਚ ਮੈਰਿਜ ਕਰਵਾਉਣਾ ਚਾਹੁੰਦੇ ਸਨ, ਲੇਕਿਨ ਉਹ ਕਾਫੀ ਗਰੀਬ ਸਨ ਅਤੇ ਇਸ ਲਈ ਉਹ ਚਾਹੁੰਦੇ ਸਨ ਕਿ ਕੋਈ ਅਜਿਹਾ ਕਾਰਾ ਕੀਤਾ ਜਾਏ ਜਿਸ ਤੋਂ ਉਹਨਾਂ ਕੋਲ ਪੈਸੇ ਵੀ ਆ ਜਾਣ।
ਇੱਕ ਦਿਨ ਜੋ ruchita ਹੁੰਦੀ ਹੈ, ਜੋ ਕਿ Kushagra ਦੀ ਟਿਊਸ਼ਨ ਟੀਚਰ ਹੁੰਦੀ ਹੈ, ਟਿਊਟਰ ਹੁੰਦੀ ਹੈ, ਉਹ ਆਪਣੇ ਬੋਆਏਫਰੈਂਡ ਨੂੰ ਉਹਨਾਂ ਦੇ ਘਰ, Kushagra ਦੇ ਘਰ ਲੈ ਕੇ ਆਉਂਦੀ ਹੈ, ਜਿਸ ਦਿਨ ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ। ਅਤੇ ਜੋ prabhat ਹੁੰਦਾ ਹੈ, ਉਹਨਾਂ ਦਾ ਘਰ ਬਾਰ ਦੇਖ ਕੇ ਉਸਦੀਆਂ ਅੱਖਾਂ ਚੁੰਘ ਜਾਂਦੀਆਂ ਹਨ ਅਤੇ ਉਸ ਤੋਂ ਬਾਅਦ ਉਹ ਚਾਹੁੰਦਾ ਹੈ ਕਿਉਂ ਨਾ ਮੈਂ ਕੁਛ ਅਜਿਹਾ ਕਰਾ ਕਰਾਂ ਕਿ ਅਸੀਂ ਵੀ ਇਸ ਤਰੀਕੇ ਨਾਲ ਅਮੀਰ ਹੋ ਸਕੀਏ। ਅਤੇ ਫਿਰ ਉਹ ruchita ਨੂੰ ਬੜੇ ਹੀ ਤਰੀਕੇ ਨਾਲ ਆਪਣੇ ਜਾਲ ਦੇ ਵਿੱਚ ਫਸਾ ਲੈਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿਉਂ ਨਾ ਆਪਾਂ Kushagra ਨੂੰ ਕਿਡਨੈਪ ਕਰ ਲਈਏ ਅਤੇ ਉਸ ਦੇ ਬਦਲੇ ਵਿੱਚ ਤੀਹ ਲੱਖ ਦੀ ਡਿਮਾਂਡ ਕਰੀਏ ਅਤੇ ਇਸ ਤੋਂ ਬਾਅਦ ਆਪਾਂ ਜਦ ਸਾਡੇ ਕੋਲ ਤੀਹ ਲੱਖ ਰੁਪਏ ਆ ਜਾਣਗੇ ਤਾਂ ਆਪਾਂ ਇੱਕ ਖੁਸ਼ੀ ਭਰੀ ਜ਼ਿੰਦਗੀ ਬਤੀਤ ਕਰਾਂਗੇ। ਅਤੇ ਉਹ ਇੰਨੇ ਜ਼ਿਆਦਾ ਆਪਣੇ ਆਪ ਨੂੰ ਚਤੁਰ ਸਮਝ ਰਹੇ ਸਨ ਕਿ ਉਹਨਾਂ ਨੇ ਇੱਕ ਗੱਡੀ ਵੀ ਬੁੱਕ ਕਰਵਾ ਲਈ ਸੀ ਅਤੇ ਸ਼ਿਮਲਾ ਸ਼ਿਮਲਾ ਦੇ ਵਿੱਚ ਇੱਕ ਹੋਟਲ ਵੀ ਬੁੱਕ ਕਰਵਾ ਲਿਆ ਸੀ। ਅਤੇ ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹ ਇਸ ਤਰ੍ਹਾਂ ਪੁਲਿਸ ਦੇ ਹੱਥੇ ਚੜ੍ਹ ਜਾਣਗੇ। ਅਤੇ ਜਦ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈ ਅਤੇ ਉਹ ਉਹ prabhat ਤੋਂ ਪੁੱਛਦੀ ਹੈ ਅਤੇ ਉਸਨੇ ਇਹ ਕਾਂਡ ਕਿਸ ਤਰ੍ਹਾਂ ਕੀਤਾ ਹੈ ਅਤੇ Kushagra ਕਿੱਥੇ ਹੈ। ਅਤੇ ਇਸ ਤੋਂ ਬਾਅਦ ਪੁਲਿਸ ਨੇ ਜਦ ਉਸਦੇ Kushagra ਦੇ ਘਰ ਦੇ ਅਤੇ ਉਸਦੇ ਕੋਚਿੰਗ ਸੈਂਟਰ ਦਾ ਵੀਡੀਓ ਵੀ ਖੰਗਾਲਿਆ ਸੀ ਅਤੇ ਜਿਸ ਤੋਂ ਪਤਾ ਲੱਗਿਆ ਸੀ ਕਿ ਕੋਈ ਵਿਅਕਤੀ Kushagra ਕੋਚਿੰਗ ਸੈਂਟਰ ਦੇ ਵਿੱਚ ਕੋਈ ਵਿਅਕਤੀ Kushagra ਦੇ ਨਾਲ ਟਕਰਾਇਆ ਸੀ ਅਤੇ ਉਸਨੇ ਉਸਨੂੰ ਲਿਫਟ ਦਿੱਤੀ ਸੀ। ਅਤੇ ਇਸ ਤੋਂ ਬਾਅਦ prabhat ਵੀ ਤੋਤੇ ਵਾਂਗ ਬੋਲਦਾ ਹੈ ਕਿ ਉਹ ਉਸਦੇ ਟਿਊਸ਼ਨ ਸੈਂਟਰ ਗਿਆ ਸੀ ਅਤੇ ਉੱਥੇ ਉਹ ਅਚਾਨਕ ਉੱਥੇ ਉਹ ਹੁਸ਼ਿਆਰੀ ਦੇ ਨਾਲ Kushagra ਨਾਲ ਟਕਰਾਉਂਦਾ ਹੈ ਅਤੇ ਫਿਰ ਉਸਨੂੰ ਲਿਫਟ ਦੇ ਬਹਾਨੇ ਉਸਨੂੰ ਘਰ ਛੱਡਣ ਲਈ ਬੋਲਦਾ ਹੈ ਅਤੇ ਇਸ ਤੋਂ ਬਾਅਦ ਉਹ Kushagra ਨੂੰ ਆਪਣੇ ਨਾਲ ਆਪਣੇ ਘਰੇ ਲੈ ਜਾਂਦਾ ਹੈ। ਅਤੇ ਇਹ ਚੀਜ਼ ਦਾ ਖੁਲਾਸਾ ਜਦ ਉਸਦੇ prabhat ਦੇ ਘਰ ਜੋ ਕੈਮਰੇ ਬਾਹਰ ਲੱਗੇ ਹੁੰਦੇ ਹਨ ਉਸ ਤੋਂ ਵੀ ਮਿਲਦਾ ਹੈ ਅਤੇ Kushagra ਅਤੇ prabhat ਦੋਨੋਂ ਕਮਰੇ ਦੇ ਵਿੱਚ ਜਾ ਰਹੇ ਹੁੰਦੇ ਹਨ, ਲੇਕਿਨ prabhat ਹੀ ਇਕੱਲਾ ਬਾਹਰ ਆਉਂਦਾ ਹੈ। ਅਤੇ prabhat ਅੱਗਿਓਂ ਦੱਸਦਾ ਹੈ ਕਿ ਉਸਨੇ Kushagra ਦੇ ਹੱਥ ਅਤੇ ਪੈਰ ਬੰਨ੍ਹ ਦਿੱਤੇ ਸਨ ਅਤੇ ਗਲੇ ਨੂੰ ਬੁਰੇ ਤਰੀਕੇ ਨਾਲ ਰੱਸੀ ਨਾਲ ਘੁੱਟ ਦਿੱਤਾ ਸੀ ਅਤੇ ਉੱਥੇ ਹੀ ਉਸਦੀ ਮੌਤ ਹੋ ਗਈ ਸੀ। ਅਤੇ ਜਦ ਉਸਦੇ Kushagra ਦੇ ਪੇਰੈਂਟਸ prabhat ਦੇ ਘਰ ਪਹੁੰਚਦੇ ਹਨ ਅਤੇ ਉਹ ਇੱਕ ਇਹ ਦਰਦਨਾਕ ਮੰਜ਼ਰ ਦੇਖਦੇ ਹਨ ਅਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਅਤੇ ਉਹ ਇਹ ਵੀ ਬੋਲਦੇ ਹਨ ਕਿ ਅਸੀਂ ਜੋ ਇਹ ਕੁੜੀ ruchita ਹੈ, ਇਸਦੇ ਮਾਂ ਪਿਓ ਨਹੀਂ ਸਨ ਅਤੇ ਅਸੀਂ ਅਸੀਂ ਉਸਨੂੰ ਇਹ ਸੋਚਿਆ ਸੀ ਕਿ ਉਸਦੇ ਵਿਆਹ ਦੇ ਵਿੱਚ ਇੰਨਾ ਖਰਚ ਕਰ ਦਿਆਂਗੇ, ਉਸਦਾ ਵਿਆਹ ਬੜੀ ਵਧੀਆ ਤਰੀਕੇ ਨਾਲ ਕਰਾਂਗੇ, ਕਿਉਂਕਿ ruchita ਅਕਸਰ ਉਹਨਾਂ ਦੇ ਘਰ ਆਇਆ ਜਾਇਆ ਕਰਦੀ ਸੀ ਅਤੇ ਉਹਨਾਂ ਦਾ ਘਰ ਵਾਲਾ ਹੀ ਮਾਹੌਲ ਬਣਿਆ ਹੋਇਆ ਸੀ। ਅਤੇ ਇਹ ਚੀਜ਼ਾਂ ਨੂੰ ਸੁਣ ਕੇ ਉਸਦੇ ਘਰ ਵਾਲੇ ਬੜੇ ਹੀ ਦੁਖੀ ਹੋ ਜਾਂਦੇ ਹਨ। ਅਤੇ ਇਸ ਤੋਂ ਬਾਅਦ ਪੁਲਿਸ ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਕਿਉਂਕਿ prabhat ਦੇ ਨਾਲ ਉਸਦਾ ਇੱਕ ਸਾਥੀ arayan ਵੀ ਹੁੰਦਾ ਹੈ, ਜਿਸ ਨੇ ਉਸਦੇ ਘਰ ਤੱਕ ਲੈਟਰ ਪਹੁੰਚਾਇਆ ਸੀ। ਅਤੇ ਇਸ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅੱਗੇ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਅਤੇ ਇਸ ਤੋਂ ਬਾਅਦ ਅੱਗੇ ਦੀ ਜੋ ਵੀ ਕਾਰਵਾਈ ਕਾਰਵਾਈ ਸੀ ਅਤੇ ਉਸਦੇ ਮਾਂ ਪਿਓ, ਜੋ Kushagra ਦੇ ਮਾਂ ਪਿਓ ਹੁੰਦੇ ਹਨ, ਉਹ ਇਸ ਚੀਜ਼ ਦੀ ਡਿਮਾਂਡ ਕਰਦੇ ਹਨ ਕਿ ਇਹਨਾਂ ਤਿੰਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਸਾਡੇ ਬੇਟੇ ਨੂੰ ਇਨਸਾਫ ਮਿਲ ਸਕੇ।
ਮੇਰਾ ਮੇਨ ਜੋ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ।
सभी लोगों से ये विनती करना चाहता हूँ, ये लड़ाई हमारी नहीं आप सभी की है। हमारे सोलह सत्रह साल के भतीजे की निर्मम हत्या की गई है सिर्फ पैसे के लिए। जो टीचर इस घर में पढ़ाने आती थी उसको बेटी के तरीके माना जाता था, उसके माँ बाप नहीं थे। उसने अपने बॉयफ्रेंड के साथ मिलकर इस घटना को अंजाम दिया सिर्फ और सिर्फ पैसे के लिए। आप सभी से निवेदन है कि आप लोग भी इस लड़ाई को आगे बढ़ाएं। आप सभी लोगों से निवेदन है कि गलत खबर, गलत बात ना फैलाएं। मेरे नाबालिग बच्चे का चरित्र का हनन ना करें। आपके सपोर्ट की, आपके सहयोग की हमको जरूरत है।